ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਗੁੱਜਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਕਾਲੇ ਭਾਜੀ ਹੋਣਾਂ ਕੋਲ ਆਪਾਂ ਆਏ ਹਾਂ, ਕਾਲੇ ਵਪਾਰੀ ਦੇ ਕੋਲ। ਤੇ ਤੁਹਾਨੂੰ ਅੱਜ ਚਾਰ ਮੱਝਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਬੱਚੇ ਤੋਂ ਬਿਨਾਂ ਨਾਰਮਲ ਰੇਟ 'ਚ। ਤੇ ਗੱਲਬਾਤ ਕਰਦੇ ਹਾਂ ਆਪਾਂ ਵੀਰ ਜੀ ਹੋਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਠੀਕ ਠਾਕ ਜੀ?
ਮਹਾਰਾਜ ਦੀ ਕਿਰਪਾ ਜੀ, ਬਾਬੇ ਬੁੱਢੇ ਸਾਹਿਬ ਦੀ ਦੇਣ।
ਬੜੇ ਦਿਨਾਂ ਬਾਅਦ ਦਰਸ਼ਨ ਹੋਏ ਤੁਹਾਡੇ।
ਮਹਾਰਾਜ ਦੀ ਜਦੋਂ ਕਿਰਪਾ ਹੋਈ, ਉਦੋਂ ਦਰਸ਼ਨ ਹੋਣੇ ਆ।
ਠੀਕ ਹੈ। ਹਾਂਜੀ। ਤੇ ਅੱਜ ਵੀ ਤੁਹਾਡੇ ਦਰਸ਼ਨ ਹੀ ਸਾਡੇ ਕਰਮਾਂ 'ਚ ਤੇ ਖਿੱਚ ਲਿਆਏ ਜੇ ਸਾਨੂੰ।
ਜੀ, ਜੀ, ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਆਪਣਾ ਕਾਲਾ ਵਪਾਰੀ ਜੇ।
ਹਾਂਜੀ।
ਪਿੰਡ ਕੋਟਲਾ ਗੁੱਜਰਾਂ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਤੇ ਫਤਿਹਗੜ੍ਹ ਚੂੜੀਆਂ ਵਾਲੇ ਰੋਡ ਦੇ ਉੱਤੇ ਹੀ ਪਿੰਡ ਹੈ ਨਾ ਆਪਣਾ, ਜਿਹੜਾ ਅੰਮ੍ਰਿਤਸਰ ਤੋਂ ਸਿੱਧਾ ਫਤਿਹਗੜ੍ਹ ਸੰਗਤਪੁਰਾ ਵਾਇਆ ਹਨਾ।
ਹਾਂਜੀ, ਹਾਂਜੀ।
ਠੀਕ ਹੈ। ਇੱਕ ਮਜੀਠੇ ਵਾਲਾ ਫਤਿਹਗੜ੍ਹ ਚੂੜੀਆਂ ਰੋਡ ਹੈ, ਇੱਕ ਸੰਗਤਪੁਰਾ ਫਤਿਹਗੜ੍ਹ ਚੂੜੀਆਂ ਰੋਡ ਹੈ, ਉੱਧਰ ਆ ਹਨਾ।
ਹਾਂਜੀ, ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਹੀ ਦਿਓ।
ਫੋਨ ਨੰਬਰ 97798 97558।
ਠੀਕ ਹੈ ਜੀ। ਹਾਂਜੀ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਆ ਵੱਡੀ ਮੱਝ ਇਹ ਤੋਂ ਹੀ ਆਪਾਂ ਕਰਨੀ ਹੈ। ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਤਾਜ਼ੀ ਸੂਈ ਵੀਰ ਜੀ, ਪੰਜਾਂ ਚੌਂ ਦਿਨਾਂ ਦੀ।
ਠੀਕ ਆ। ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਇਹਦੇ ਕੋਲ 10 ਤੋਂ ਟੱਪਦੀ ਹੋਊਗੀ ਜੇ ਬੋਲਾ ਹੋਊਗਾ।
ਅੱਛਾ, ਕਿੰਨਾ ਕੁ ਦੁੱਧ ਚਵਾ ਜਾਊਗੀ ਇਹ?
ਦੁੱਧ ਵੇਖੋ ਜੀ ਮਹਾਰਾਜ, 15 ਕਿਲੋ ਵੀ ਕਰ ਜੇ।
ਅੱਛਾ।
16 ਵੀ ਕਰ ਜੇ।
ਠੀਕ ਆ।
ਆਪਾਂ ਬਹੁਤੀ ਵੱਡੀ ਗੱਪ ਨਹੀਂ ਮਾਰਾਂਗੇ। ਇੱਧਰ ਆਓ ਤੁਸੀਂ।
15-16 ਦੇ ਲਾਗੇ ਜਿਹੜਾ ਕਹਿੰਦੇ ਕਿ ਦੁੱਧ ਚਵਾਈ ਜਾਊਗੀ। ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਜਿਹੜੀ, ਭਾਰੇ ਢਾਂਚੇ ਦੀ ਆ। ਮੀਂਹ ਮੂੰਹ ਕਾਫੀ ਪਿਆ ਵਾ, ਉਹਦੇ ਕਰਕੇ ਥੋੜ੍ਹੀਆਂ ਮੱਝਾਂ ਨਵ੍ਹਾਈਆਂ ਨਵੂਈਆਂ ਨਹੀਂ ਗਈਆਂ। ਤੇ ਅੱਜ ਅਚਾਨਕ ਪ੍ਰੋਗਰਾਮ ਬਣਿਆ ਵੀਰ ਜੀ ਹੋਣਾਂ ਦਾ ਵੀ ਵੀਡੀਓ ਬਣਾਉਣ ਦਾ। ਚਲੋ ਲੈ ਜਿਓ। ਤੇ ਕਿੰਨਾ ਕੁ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਇਹਦਾ ਮੁੱਲ ਵੀਰ ਜੀ ਐਵੇਂ ਕਰਨ ਨੂੰ ਭਾਵੇਂ ਸਵਾ ਕਰ ਲਈਏ, ਡੇਢ ਕਰ ਲਈਏ।
ਹਾਂਜੀ।
1.10 ਦੀ ਦੇ ਦਾਂਗੇ।
1.10 ਦੀ ਦੇ ਦੋਗੇ?
ਹਾਂਜੀ, ਹਾਂਜੀ।
ਬਾਕੀ ਵਿੱਚੋਂ ਕਰ ਦੋਗੇ ਮਾਣ ਤਾਣ?
ਮਾਣ ਤਾਣ ਕਰਾਂਗੇ।
ਬਾਕੀ ਇਹ ਆ ਵੀ ਜੇ ਤਾਜ਼ੀ ਸੂਈ ਆ, ਦੁੱਧੋਂ ਇਹਨੇ ਜਿਹੜਾ ਵੱਧ ਜਾਣਾ ਵਾ।
ਹਾਂਜੀ, ਹਾਂਜੀ। ਹਾਂਜੀ।
ਉਹ ਬੱਚਾ ਜਿਹੜਾ ਮਗਰ ਕੱਟਾ ਕਿ ਜੀ?
ਕੱਟੀ ਜੇ, ਕੱਟੀ।
ਮਗਰ ਕੱਟੀ ਆ ਜਿਹੜੀ। ਤੇ ਪੂਰੀ ਜਵਾਨ ਆ ਜਿਹੜੀ ਮੱਝ।
ਹਾਂਜੀ।
ਇਹ ਨਹੀਂ ਕਿ ਜਾਂ ਕੋਈ ਫੱਬਦੀ ਆ, ਪੂਰਾ ਮੱਝਾਂ ਦਾ ਜਿਹੜਾ ਸਾਈਜ਼ ਹੁੰਦਾ ਵਾ ਉਹ ਆ ਜਾਂਦਾ। ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਮਗਰ ਵੀ ਕੱਟਾ ਹੀ ਜੇ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਤਾਜ਼ੀ ਸੂਈ ਹੈ, ਤਿੰਨਾਂ ਚੌਂ ਦਿਨਾਂ ਦੀ, ਬੱਚਾ ਨਾੜੂ ਨਾਲ ਹੈ।
ਠੀਕ ਆ। ਤੇ ਇਹਦੇ ਕੋਲ ਵੀ ਬੋਲਾ ਹੀ ਹੋਣਾ ਹੱਲੇ ਤੇ?
10 ਤੋਂ ਟੱਪਦੀ ਜੀ।
ਇਹ ਵੀ 10 ਤੋਂ ਟੱਪਦੀ ਆ।
ਬੜੀ ਚੋਣ ਚਾਣ ਮਾਰ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਪਹਿਲਾ ਸੂਆ, ਇਹ ਵੀ 13-14 ਕਿਲੋ ਕੱਢੂਗੀ।
ਠੀਕ ਹੈ।
ਕਿੱਦਾਂ ਦਾ ਸਰੀਰ ਹੈ ਵੇਖੋ ਝੋਟੀ ਦਾ।
ਸਰੀਰ ਪੱਖੋਂ ਇਹ ਵੀ ਚੰਗੀ ਆ ਜਿਹੜੀ, ਜਵਾਨ ਆ। ਤੇ ਥੱਲਿਓਂ ਵੀ ਹਵਾਨੇ ਦਾ ਸਟਰਕਚਰ ਵੀ ਚੰਗਾ ਵਾ। ਆ ਜਾਓ, ਲੈ ਆਓ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਇੱਕ ਦਸ।
ਇੱਕ ਦਾ, ਬਾਕੀ ਵਿੱਚੋਂ ਕਰ ਦੋਗੇ ਮਾਨਤਾਨ?
ਹਾਂਜੀ ਹਾਂ, ਕਰਾਂਗੇ ਮਾਨਤਾਨ ਕਰਾਂਗੇ।
ਠੀਕ ਹੈ। ਤੇ ਇਹ ਕਿੰਨਾ ਦੁੱਧ ਦੱਸਿਆ ਸੀ ਚਵਾਈ ਜਾਊਗੀ?
ਇਹ 12-14 ਕਿਲੋ ਸਹਿਲੇ ਪਾਊਗੀ ਵੀਰ ਜੀ, ਜਿੱਡਾ ਸਾਫ ਸੁਥਰਾ ਹਵਾਨਾ ਵੇਖੋ, ਧਾਰ ਪੋਲੀ ਰੂ ਵਰਗੀ।
ਹਾਂਜੀ ਹਾਂਜੀ, ਠੀਕ ਹੈ।
ਹਾਂ, ਪਹਿਲਾ ਸੂਆ।
ਤੇ ਆਹ ਦੇਖ ਸਕਦੇ ਬਿਲਕੁਲ ਤਾਜ਼ਾ ਹੀ ਆ ਬੱਚਾ ਜਿਹੜਾ ਇਹਦਾ। ਬਾਕੀ ਇਹ ਆ ਵੀ ਅੱਜ ਕੋਈ ਵੀਡੀਓ ਦੀ ਤਿਆਰੀ ਨਹੀਂ ਨਾ ਤੁਹਾਡੀ ਤੇ ਨਾ ਸਾਡੇ।
ਨਾ ਜੀ ਨਾ, ਕੋਈ ਤਿਆਰ ਆਪ ਨਹੀਂ ਲੀੜੇ ਪਾਏ ਭਾਜੀ, ਵੇਖੋ ਗੁੱਜਰਾਂ ਤਰ੍ਹਾਂ ਜਿਵੇਂ ਗੁੱਜਰ ਹੁੰਦੇ ਉਦਾਂ ਚੱਲੂ ਕੰਮ ਅੱਜ।
ਠੀਕ ਆ। ਬਾਕੀ ਚਲੋ ਇਹ ਆ ਵੀ ਕੰਮਕਾਰ 'ਚ ਜਿਹੜਾ ਵਾ ਜਿਹੋ ਜਿਹਾ ਕੰਮ ਉਹੋ ਜਿਹਾ ਭੇਸ ਹੁੰਦਾ ਵਾ।
ਹਾਂਜੀ, ਅੱਜ ਵੀਰ ਦੀ ਥੋੜੀ ਜਿਹੀ ਡਿਸਮਿਸ ਸੀ ਨਾ, ਕੰਮ ਕੁਦਰਤੀ ਬਣ ਗਿਆ।
ਹਾਂ ਹਾਂਜੀ, ਕੁਦਰਤੀ ਇੱਕਦਮ ਜੇ ਬਣਿਆ ਵਾ ਤੇ ਉਹਦੇ ਕਰਕੇ ਨਾ ਕੋਈ ਝੁੱਬੂ ਝੁੱਬੂ ਪਾਏ ਗਏ ਨਾ ਕੁਛ।
ਹਾਂਜੀ, ਕੋਈ ਗੱਲ ਨਹੀਂ, ਸਾਦਾ ਹੀ ਕੰਮ ਚੱਲੂ।
ਠੀਕ ਆ। ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਪਹਿਲਣ ਕੱਟੀ ਬਹੁਤ ਸਾਫ ਸੁਥਰੀ ਆ, 8 ਲੀਟਰ ਦੁੱਧ ਉਹਦੇ ਥੱਲੇ, ਦੋਂਦੀ ਹੋਊਗੀ, ਮੂੰਹ ਪੁੱਟ ਕੇ ਕੋਈ ਵੇਖ ਲੈ, ਦੋਂਦੀ ਹੋਊਗੀ।
ਹਾਂਜੀ, ਤੇ ਬਿਲਕੁਲ ਛੋਟਾ ਸਿੰਗ ਆ ਜਿਹੜਾ, ਤੇ ਮੂੰਹੋਂ ਜਿਹੜੀ ਦੋ ਦੰਦ ਦੱਸਦੇ, ਤੇ 8 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਆ, ਤੇ ਅਜੇ ਭਲਾ ਭੁਲਾਂ ਚ ਵੀ ਆ।
ਹਾਂਜੀ ਹਾਂਜੀ, 8 ਲੀਟਰ ਦੁੱਧ ਹੋਊਗਾ।
ਆ ਜਾ ਲੈ ਆਓ ਜੀ। ਬਿਲਕੁਲ ਛੋਟੇ ਸਿੰਗ ਦੀ ਝੋਟੀ ਆ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਐਂ ਗਿੱਠ ਗਿੱਠ ਥਣ ਕੱਢ ਜਾਂਦੀ ਕਰਮਾਲ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਕੋਈ 5 ਤੋਂ 6 ਦਿਨ ਹੋ ਗਏ, ਉਹ ਕੱਟੀ ਆ ਮਗਰ।
ਠੀਕ ਆ।
ਹਾਂਜੀ,
ਕੱਟੀ ਬੜੀ ਚੰਗੀ, ਵਧੀਆ ਵੇਖਣ ਵਾਲੀ।
ਤੇ ਇਹਦੇ ਮਗਰ ਵੀ ਕੱਟੀ ਆ।
ਕੱਟੀ ਸਾਫ ਸੁਥਰੀ। ਹਾਂਜੀ, ਮਹਿੰਗਾ ਟੀਕਾ ਲਾਇਆ,
ਤੇ ਕਿਹੜੀ ਕੱਟੀ ਜੇ ਇਹਦੇ ਮਗਰ?
ਕੱਟੀ ਵੇਖੋ ਕਿੰਨੀ ਵਧੀਆ, ਕਿੱਡੀ ਜਵਾਨ ਹੈ।
ਵੇਖੋ
ਹਾਂ ਦੇਖ ਸਕਦੇ ਕੱਟੀ ਬੜੀ ਜਵਾਨ ਹੈ ਜਿਹੜੀ ਇਹਦੇ ਮਗਰ, ਚੰਗੇ ਰਿਕਾਰਡ ਵਾਲੀ ਕੱਟੀ ਆ।
ਹੱਡਾਂ ਪੈਰਾਂ ਦੀ ਖੁੱਲੀ ਆ।
ਇਹ ਕੱਟੀ ਕੇ ਸਾਂਭਣ ਵਾਲਾ ਲੈ ਜੇ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ 10 ਲੀਟਰ ਤੋਂ 12 ਤੱਕ ਜਾ ਸਕਦੀ ਆ, 15 ਵਾਲੀ ਗੱਲ ਨਹੀਂ ਬਣੂਗੀ।
ਅੱਛਾ, 10-12 ਤੱਕ, 10 ਤੱਕ ਚੱਲ ਜੂਗੀ ਹਨਾ।
ਹਾਂ ਬਸ ਬਸ, ਹਾਂ, ਕਿਉਂਕਿ ਮੌਸਮ ਵਧੀਆ ਆ ਜਾਣਾ, ਸੋਹਣੀ ਕੱਟੀ, ਸਾਰਾ ਸੂਆ ਚੋ ਫੇਰ ਤੋਕੜ ਵਿਕੂਗੀ।
ਹਾਂਜੀ। ਤੇ ਮੁੱਲ ਇਹਦਾ ਫਿਰ?
ਮੁੱਲ ਇਹਦੀ ਹਾਂ ਨਾ ਹੀ 65 ਦੀ ਦੇ ਦਈਏ, ਲੁੱਟ ਲੈ ਮੇਲਾ ਕੋਈ।
ਅੱਛਾ, 65,000 ਦੀ ਦੋ ਦੰਦ ਕੱਟੀ ਹਨਾ।
ਹਾਂ, ਦੋ ਦੰਦ ਸਾਫ।
ਤੇ ਹੁਣ ਇੱਕ ਆ ਸੂਈ ਸਵਾਈ ਹੈ ਵੀ,
ਹਾਂਜੀ ਹਾਂਜੀ,
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ ਜਿਹੜਾ। ਚਲੋ ਲੈ ਜਾ ਘੁਮਾ ਕੇ। ਥਣ ਤੁਹਾਨੂੰ ਇਹਦੇ ਵੀ ਦੋ ਦੰਦ ਝੋਟੀ ਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਕਰ ਲਾ।
ਆਹ ਦੇਖ ਸਕਦੇ ਜੀ। ਚਲੋ ਲੈ ਜਾ। ਬਾਕੀ ਇਹ ਵੀ ਜਿੰਨੀ ਹੈਗੀ ਥੱਲੇ ਸਫਾਈ ਜੇ। ਚਲੋ ਆ ਜਾ ਲੈ ਆ।
ਨਾ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਵੀ 65 ਹੀ ਦੇ ਦਈਏ।
ਇਹ ਵੀ 65 ਦੀ।
65 ਹੀ, 65।
ਤਿੰਨੋਂ ਤਰ੍ਹਾਂ ਕਿੰਨੇ ਦਿਨ ਹੋਏ ਸੂਈ ਨੂੰ?
ਇਹ ਵੀ ਸੂਈ ਨੂੰ ਕੁਝ ਹਫਤਾ ਹੋ ਗਿਆ ਜੀ, ਅੱਜ ਹੀ ਆਈ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
8 ਲੀਟਰ ਦੁੱਧ ਜੀ, 8 ਲੀਟਰ।
ਤੇ ਇਹ ਕਿੰਨਾ ਚਵਾਈ ਜਾਊਗੀ?
ਹਾਂ, ਪਹਿਲਾਂ ਚੋਣੀ ਆ, ਪਹਾੜਾ ਪਾ ਕੇ ਬੱਚਾ ਬਾਹਰ ਛੱਡਣਾ।
ਅੱਛਾ,
ਹਾਂ, 10 ਕੁ ਲੀਟਰ 12 ਤੱਕ ਜਾਊਗੀ ਇਹ ਵੀ। ਹਾਂ, 2-4 ਕਿਲੋ ਦਾ ਫਰਕ ਡੰਗਰ ਕੱਢ ਜਾਂਦਾ, ਜੇ ਵੱਡੀ ਛਾਲ ਮਾਰੀ ਉਹ ਨਹੀਂ ਨਿਕਲਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਗਾਂ ਬੱਚੇ ਤੋਂ ਬਿਨਾਂ ਹੀ ਹਨਾ।
ਹਾਂ, ਗਾਈ ਕੋਲੀ
ਬਾਕੀ ਇਹਦੇ ਸੱਜਰ ਵੀ ਚੰਗੇ ਰਿਕਾਰਡ ਵਾਲੀ ਆ, ਮਿਲਕ ਵੀ ਚੰਗੀ ਆ, ਬਾਕੀ ਹਵਾਨੇ ਦਾ ਸਟਰਕਚਰ ਵੀ ਚੰਗਾ ਇਹਦਾ ਵੀ।
ਉਹ ਫੜੀ ਮਈ ਖੋਲੀ ਇਹ ਤੇ 92 ਮਿੰਟ ਤੇ ਬਾਣੀ
ਆ ਜਾ, ਲੈ ਜਾ ਜੀ।
ਪੂਰੀ ਸੀਲ ਸੂਲ, ਭਾਵੇਂ ਇਧਰੋਂ ਦੀ ਬਹਿ ਜਾਈਏ, ਭਾਵੇਂ ਇਧਰੋਂ ਦੀ ਬਹਿ ਜਾਈਏ, ਕੋਈ ਗੱਲ ਹੀ ਨਹੀਂ।
ਠੀਕ ਜੇ,
ਚੋਣ ਚਾਣ ਓਕੇ ਬਿਲਕੁਲ।
ਠੀਕ ਜੇ। ਤੇ ਕਿੰਨਾ ਦੁੱਧ ਇਹਦੇ ਕੋਲ ਹੁਣ?
10 ਲੀਟਰ ਦੁੱਧ ਹੋ ਗਿਆ ਜੀ ਪੱਕਾ।
ਪੱਕਾ ਦੁੱਧ ਹੈਗਾ 10 ਲੀਟਰ?
ਚੋਣ ਓਕੇ, ਕਿਤੇ ਡੋਕਲ ਹੋਵੇ, ਕਿਤੇ ਲੱਤ ਮਾਰੇ, ਉਹਦੀ ਗਰੰਟੀ ਹੈਗੀ।
ਅੱਛਾ,
ਸੱਜਰਿਆ, ਪਰ ਹੁਣ ਕਿਸੇ ਨੂੰ ਢਿੱਡ ਪਾੜ ਕੇ ਵਿਖਾਵਾਂਗੇ, ਉਹ ਮੰਨੂ?
ਹਾਂਜੀ ਹਾਂਜੀ।
ਮੰਨੇ ਨਾ ਮੰਨੂ।
ਚਲੋ ਹੁਣ ਤੇ ਦੁੱਧ ਦੇ ਸਿਰ ਤੇ ਹੀ ਜਾਣੀ ਆ।
ਹਾਂ, ਆਪਾਂ ਬੱਚੇ ਮਰੇ ਵਾਲੀ ਕਰਕੇ ਦੇ ਦਿੰਦੇ ਹਾਂ।
ਠੀਕ ਹੈ। ਤੇ ਕਿੰਨਾ ਇਹਦਾ ਦੁੱਧ ਹੈਗਾ, ਕਿੰਨਾ ਪੱਕਾ?
10 ਲੀਟਰ ਦੁੱਧ ਦੋ ਟਾਈਮ ਇੱਥੇ ਕੋਈ ਬੰਦਾ ਚੋਲੇ ਆਣ ਕੇ ਤਸੱਲੀ ਕਰ ਲੇ।
ਪੱਕਾ ਦੁੱਧ। ਤੇ ਇਹਦਾ ਮੁੱਲ?
ਇਹ ਮੁਫਤ ਹੀ 26,000 ਦੀਆਂ ਆਣਾ ਹੀ।
ਅੱਛਾ, 26,000 ਦੀ ਤੇ ਦੁੱਧ 10 ਲੀਟਰ ਤਿਆਰ ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਬਸ ਜੀ ਬਸ
ਬਾਕੀ ਇਹ ਆ ਵੀ ਚਲੋ ਸਾਰੀਆਂ ਸੂਈਆਂ ਸਵਾਈਆਂ ਵਾ ਆਪਣੀਆਂ, ਇੱਥੇ ਆ ਕੇ ਹਨਾ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਜਿਹੜਾ ਪਸ਼ੂ ਖਰੀਦੇ ਜੀ, ਜਿਹੜਾ ਕੋਈ ਚੰਗਾ ਲੱਗਦਾ ਉਹੀ ਖੜੇ।
ਜੀ ਜੀ। ਹਾਂ, ਕੋਈ ਸੱਜਣ ਆਵੇ, ਆਣ ਕੇ ਤਸੱਲੀ ਕਰਕੇ ਖੜੇ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।